ਪੈਸੇ ਪਿੱਛੇ ਲੋਕ ਮਨੁੱਖੀ ਜ਼ਿੰਦਗੀ ਦੀ ਕੋਈ ਕੀਮਤ ਨਹੀਂ ਸਮਝਦੇ, ਮਨੁੱਖੀ ਜਜ਼ਬਾਤਾਂ ਦੀ ਕੋਈ ਕੀਮਤ ਨਹੀਂ ਸਮਝਦੇ। ਮਨੁੱਖਾਂ ਦੇ ਜਜ਼ਬਾਤਾਂ ਨੂੰ ਤੇ ਉਹਦੀ ਜ਼ਿੰਦਗੀ ਨੂੰ ਦਾਅ ਤੇ ਲਾ ਦਿੰਦੇ ਆ ਸਿਰਫ ਪੈਸੇ ਪਿੱਛੇ। ਕਿਹੋ ਜਿਹੀ ਮਾਨਸਿਕਤਾ ਹੋ ਗਈ ਆ ਪੈਸੇ ਕਮਾਉਣ ਦੇ, ਇਹ ਕਿਹੋ ਕਿਹੋ ਜਿਹੇ ਤਰੀਕੇ ਆ ਕਿ ਤੁਸੀਂ ਦੂਜੇ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰਕੇ, ਉਹਨਾਂ ਦੇ ਜਜ਼ਬਾਤਾਂ ਨਾਲ ਖੇਡ ਕੇ, ਉਹਨਾਂ ਦੀ ਜ਼ਿੰਦਗੀ ਨਾਲ ਖੇਡ ਕੇ, ਉਹਨਾਂ ਨੂੰ ਮੌਤ ਦੇ ਘਾਟ ਉਤਾਰ ਕੇ ਪੈਸਾ ਕਮਾਉਂਦੇ ਹੋ ਆਪਦੀ ਜ਼ਿੰਦਗੀ ਦੀ ਐਸ਼ ਪ੍ਰਸਤੀ ਵਾਸਤੇ। ਪਤਾ ਨਹੀਂ ਕਿਹੋ ਜਿਹੀ ਗਿਰੀ ਹੋਈ ਮਾਨਸਿਕਤਾ ਦੇ, ਅਪਰਾਧੀ ਮਾਨਸਿਕਤਾ ਦੇ ਇਹ ਲੋਕ ਹੁੰਦੇ ਨੇ, ਜਿਹੜੇ ਕਿਸੇ ਦੀ ਲੁੱਟ ਖਸੁੱਟ ਕਰਕੇ, ਕਿਸੇ ਨਾਲ ਧੋਖੇ ਧੜੀਆਂ ਕਰਕੇ ਫਿਰ ਵੀ ਆਪਦੀ ਐਸ਼ ਪ੍ਰਸਤੀ ਦੀ ਜ਼ਿੰਦਗੀ ਜਿਉਂ ਲੈਂਦੇ ਨੇ। ਪਤਾ ਨਹੀਂ ਕਿਹੋ ਜਿਹੀਆਂ ਮਰੀਆਂ ਹੋਈਆਂ ਜ਼ਮੀਰਾਂ ਨੇ ਜਿਹੜੇ ਦੂਜੇ ਦੀ ਮੌਤ ਦੇ ਉੱਪਰ ਆਪਣੀ ਜ਼ਿੰਦਗੀ ਦੀ ਐਸ਼ ਕਰਦੇ ਨੇ। ਕਿਹੋ ਜਿਹੇ ਇਨਸਾਨ ਹੋਣਗੇ? ਕੀ ਇਹੋ ਜਿਹੇ ਇਨਸਾਨਾਂ ਨੂੰ ਇਨਸਾਨ ਕਿਹਾ ਜਾ ਸਕਦਾ, ਜਿਵੇਂ ਇਹ ਕੁੜੀ ਨੇ ਕੀਤਾ? ਇਹ ਕੋਈ ਪਹਿਲੀ ਘਟਨਾ ਨਹੀਂ, ਪਤਾ ਨਹੀਂ ਕਿੰਨੀਆਂ ਅਜਿਹੀਆਂ ਘਟਨਾਵਾਂ ਸਾਹਮਣੇ ਆਈਆਂ ਨੇ ਜਿੱਥੇ ਔਰਤਾਂ ਨੇ ਵੱਖ-ਵੱਖ ਮਰਦਾਂ ਦੇ ਨਾਲ ਵਿਆਹ ਕਰਵਾਏ ਤੇ ਵਿਆਹ ਕਰਵਾ ਕੇ ਫਿਰ ਐਵੇਂ ਧੋਖਾਧੜੀ ਕੀਤਾ। ਹੁਣ ਪਿਛਲੇ ਦਿਨੀਂ ਇੱਕ ਹੋਰ ਮਾਮਲਾ ਸਾਹਮਣੇ ਆਇਆ ਸੀ ਕਿ ਇੱਕ ਮੁੰਡੇ ਨੇ ਐਵੇਂ ਕੁੜੀ ਦੇ ਨਾਲ ਵਿਆਹ ਕਰਵਾਇਆ। ਵਿਆਹ ਕਰਵਾ ਕੇ ਜਦੋਂ ਪਹਿਲੇ ਦਿਨ ਆਪਣੇ ਸਹੁਰੇ ਰਹਿਣ ਗਿਆ ਤਾਂ ਸਹੁਰੇ ਤਾਂ ਉਹੀ ਆਓ ਭਗਤ ਉਹਦੀ ਕਰਦੇ ਸੀ ਕਿ ਸਾਡਾ ਜਵਾਈ ਘਰ ਆਇਆ। ਤਾਂ ਉੱਥੇ ਜਿਹੜਾ ਮੁੰਡਾ ਸੀਗਾ, ਉਹਨੇ ਆਪਣੇ ਸਹੁਰੇ ਪਰਿਵਾਰ ਨੂੰ ਐਵੇਂ ਹੀ ਇਸੇ ਤਰ੍ਹਾਂ ਬੇਹੋਸ਼ ਕੀਤਾ।